ਬ੍ਰਾਹਮਣਵਾਦ ਦੀ ਗੱਲ ਅਸੀਂ ਬਹੁਤ ਕਰਦੇ ਹਾਂ, ਪਰ ਜਦੋਂ ਕੌਮ ਦੇ ਅੰਦਰ ਦੋ ਵੱਖਰੇ ਬਾਟਿਆਂ ਦੀ ਗੱਲ ਹੋ ਰਹੀ ਆ, ਛੋਟੀ ਜਾਤ ਦੇ ਬਾਟੇ ਵੱਖਰੇ ਤੇ ਜੱਟਾਂ ਦੇ ਵੱਖਰੇ ਤੇ ਉੱਚੀ ਜਾਤਾਂ ਦੇ ਬਾਟੇ ਜਿਹੜੇ ਹੈਗੇ ਆ ਉਹ ਵੱਖਰੇ, ਦਰਬਾਰ ਸਾਹਿਬ ਦੇ ਅੰਦਰ ਇਹਨਾਂ ਨੇ ਇਸ ਬੂਬਣੇ ਸਾਧ ਨੇ ਇੱਥੇ ਤੱਕ ਕਹਿਤਾ ਕਿ ਉੱਥੇ ਤੱਕ ਉੱਥੇ ਛੋਟੀ ਜਾਤ ਦਾ ਪੌੜਾ ਵੀ ਵੱਖ ਹੁੰਦਾ। ਇਹ ਜਿਹੜਾ ਬੂਬਣਾ ਸਾਧ ਹੈਗਾ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਸੰਸਥਾਵਾਂ ਵੱਲੋਂ ਚੱਲਦਾ ਆ, ਕਿੱਥੋਂ ਕਿੱਥੋਂ ਆਪਰੇਟ ਹੁੰਦਾ, ਪਰ ਇਹ ਸਿੱਖਾਂ ਦੇ ਵਿੱਚ ਰਹਿ ਕੇ, ਸਿੱਖੀ ਬਾਣੇ ਦੇ ਵਿੱਚ ਰਹਿ ਕੇ ਜਾਤ ਪਾਤ ਦੀ ਗੱਲ ਕਰਦਾ ਔਰ ਇਹ ਜਾਤ ਪਾਤ ਦਾ ਕੋਹੜ ਸਿੱਖਾਂ ਦੇ ਗਲ ਮੜ੍ਹਨ ਦੀ ਕੋਸ਼ਿਸ਼ ਕਰ ਰਿਹਾ। ਪਰ ਜਿੱਥੋਂ ਦੀ ਇਸ ਮੁੱਦੇ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉੱਥੋਂ ਦੀ ਗੱਲ ਨਹੀਂ ਹੋ ਰਹੀ।
ਦੱਸਣਾ ਚਾਹੁੰਦੇ ਆ ਸਾਰੀ ਆਮ ਜਿਹੜੀ ਸੰਗਤ ਆ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਨੇ, ਜਿਹੜੇ ਉਹਨਾਂ ਦੇ ਡੇਰਿਆਂ ਦੇ ਵਿੱਚ ਜਾ ਜਾ ਕੇ ਮੱਥਾ ਟੇਕਦੇ ਆ, ਇਹੋ ਜਿਹੇ ਸੰਤਾਂ ਨੂੰ ਗੁਰੂ ਸਾਹਿਬ ਦੇ ਬਰਾਬਰ ਸਮਝਦੇ ਆ, ਗੁਰੂਆਂ ਦੇ ਨਾਲ ਤੋਲਦੇ ਆ, ਇਹੋ ਜਿਹੇ ਲੋਕਾਂ ਨੂੰ ਵੀ ਲਾਹਨਤ ਆ। ਜਿਹੜੇ ਆ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤੇ ਕੀ ਅੱਜ ਇੱਕ ਡੇਢ ਮਹੀਨਾ ਹੋ ਗਿਆ ਇਸ ਵਿਸ਼ਾ ਨੂੰ ਚੱਲਦੇ, ਤੇ ਉਹਨਾਂ ਦੀਆਂ ਅੱਖਾਂ ਬੰਦ ਨੇ ਜਾਂ ਕੰਨ ਬੰਦ ਨੇ, ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਾ ਕਿ ਸਾਡੇ ਪੰਥ ਦੇ ਵਿੱਚ ਹੁੰਦਾ ਕੀ ਪਿਆ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅੱਜ ਉਹਨਾਂ ਨੂੰ ਇੱਕ ਡੇਢ ਮਹੀਨਾ ਹੋ ਗਿਆ ਇਸ ਕੰਮ ਨੂੰ ਚੱਲਦੇ, ਉਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਪਈਆਂ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਸੰਤ ਤੋਂ ਸਿਪਾਹੀ ਬਣਾਇਆ, ਨੀਲੇ ਬਾਣੇ ਪਵਾਏ ਆ, ਨੀਲੇ ਬਾਣੇ ਪਾ ਕੇ ਤੇ ਸ਼ਸਤਰ ਹੱਥਾਂ 'ਚ ਸੰਭਾਲੇ ਆ, ਤੇ ਇਹਨਾਂ ਨੇ ਤੇ ਚਿੱਟੇ ਚੋਲੇ ਪਵਾਤੇ ਤੇ ਮਾਲਾ ਹੱਥਾਂ 'ਚ ਫੜਾਤੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੇ ਕੋਈ ਚੜ੍ਹ ਕੇ ਆਵੇ ਤੇ ਤੁਸੀਂ ਛਿੱਤਰ ਖਾਓ। ਇਹਨਾਂ ਦੇ ਗੁਰੂ ਘਰਾਂ ਦੇ ਵਿੱਚ ਵਧੀਆ ਤੋਂ ਵਧੀਆ ਪੱਥਰ ਲੱਗਾ ਤੇ ਉਸ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਲਾਹਣ ਦੀ ਜਗ੍ਹਾ ਨਹੀਂ ਹੈਗੀ। ਇਹਨਾਂ ਨੇ ਬਿਲਕੁਲ ਵੀ ਸੁਧਰਨਾ ਨਹੀਂ ਹੈਗਾ ਤੇ ਕੋਈ ਨਾ ਕੋਈ ਇਹਨਾਂ ਨੂੰ ਨਕੇਲ ਪਾਉਣ ਲਈ, ਨੱਥ ਪਾਉਣ ਲਈ ਕਿਸੇ ਨਾ ਕਿਸੇ ਜਰਨੈਲ ਨੂੰ ਅੱਗੇ ਲੱਗਣਾ ਪਊਗਾ।
ਸਭ ਤੋਂ ਪਹਿਲਾਂ ਮੀਡੀਆ ਵਾਲੇ ਮਿੱਤਰਾਂ ਦਾ ਬਹੁਤ-ਬਹੁਤ ਧੰਨਵਾਦ ਜੀ। ਅੱਜ ਬੜੇ ਸ਼ਾਰਟ ਨੋਟਿਸ ਤੇ ਸਾਰੇ ਜੁੜੇ ਨੇ ਔਰ ਅਸੀਂ ਬੜੇ ਸ਼ਾਰਟ ਨੋਟਿਸ ਤੇ ਪ੍ਰੈਸ ਕਾਨਫਰੰਸ ਰੱਖੀ ਹੈ, ਜਿਸ ਦਾ ਮੇਨ ਮੁੱਦਾ ਪੰਜਾਬ ਦੇ ਅੰਦਰ ਧਰਮਾਂਤਰਣ ਜਿਹੜਾ ਹੈਗਾ ਬਹੁਤ ਵੱਡਾ ਮੁੱਦਾ ਬਣ ਕੇ ਉੱਭਰ ਰਿਹਾ ਔਰ ਹਰ ਰੋਜ਼ ਇਹਦੇ ਉੱਤੇ ਗੱਲ ਹੋ ਰਹੀ ਆ। ਇਸੇ ਮੁੱਦੇ ਦੇ ਵਿੱਚ ਚੱਲਦੇ ਹੋਏ ਇੱਕ ਬੂਬਣਾ ਸਾਧ, ਜਿਹੜਾ ਆਪਣੇ ਆਪ ਨੂੰ ਭੁੱਚੋ ਵਾਲਾ ਸਾਧ ਕਹਿੰਦਾ ਤੇ ਆਪਣੇ ਆਪ ਨੂੰ ਉਹ ਪਤਾ ਨਹੀਂ ਕੀ ਸਮਝਦਾ ਹੈਗਾ, ਉਹਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸਿੱਖਾਂ ਦੇ ਅੰਦਰ ਜਾਤ ਪਾਤ ਨੂੰ ਉਭਾਰਨ ਦੇ ਲਈ। ਜਦੋਂ ਪੂਰੀ ਦੁਨੀਆ ਦੇ ਵਿੱਚ ਗੱਲ ਹੋ ਰਹੀ ਹੈ, ਸਿੱਖਾਂ ਦੀ ਚੜ੍ਹਦੀ ਕਲਾ ਦੀ ਗੱਲ ਹੋ ਰਹੀ ਆ, ਇੱਕ ਬੂਬਣਾ ਜਿਹਾ ਸਾਧ ਉੱਠ ਕੇ ਸਿੱਖਾਂ ਦੇ ਅੰਦਰ ਚੌਥੇ ਪੌੜੇ ਦੀ ਗੱਲ ਕਰਦਾ ਹੈ, ਸਿੱਖਾਂ ਦੇ ਅੰਦਰ ਦੋ ਬਾਟਿਆਂ ਦੀ ਗੱਲ ਕਰਦਾ ਹੈ, ਸਿੱਖਾਂ ਦੇ ਅੰਦਰ ਭਾਂਡੇ ਵੱਖ ਹੋਣ ਦੀ ਗੱਲ ਕਰਦਾ ਹੈ। ਬ੍ਰਾਹਮਣਵਾਦ ਬ੍ਰਾਹਮਣਵਾਦ ਅਸੀਂ ਬਹੁਤ ਗੱਲ ਕਰਦੇ ਹਾਂ ਇਸ ਦੇ ਉੱਤੇ। ਸਾਨੂੰ ਚੌਰਾਂ ਦੇ ਅੰਦਰ ਬ੍ਰਾਹਮਣਵਾਦ ਦਿਖ ਜਾਂਦਾ, ਸਾਨੂੰ ਦੀਵਿਆਂ ਦੇ ਅੰਦਰ ਬ੍ਰਾਹਮਣਵਾਦ ਦਿਖ ਜਾਂਦਾ, ਜੋਤਾਂ ਦੇ ਅੰਦਰ ਬ੍ਰਾਹਮਣਵਾਦ ਦਿਖ ਜਾਂਦਾ, ਸਾਨੂੰ ਹਰ ਚੀਜ਼ 'ਚ ਬ੍ਰਾਹਮਣਵਾਦ ਦਿਖਦਾ ਆ। ਬ੍ਰਾਹਮਣਵਾਦ ਦੀ ਗੱਲ ਅਸੀਂ ਬਹੁਤ ਕਰਦੇ ਹਾਂ, ਪਰ ਜਦੋਂ ਕੌਮ ਦੇ ਅੰਦਰ ਦੋ ਵੱਖਰੇ ਬਾਟਿਆਂ ਦੀ ਗੱਲ ਹੋ ਰਹੀ ਆ, ਛੋਟੀ ਜਾਤ ਦੇ ਬਾਟੇ ਵੱਖਰੇ ਤੇ ਜੱਟਾਂ ਦੇ ਵੱਖਰੇ ਤੇ ਉੱਚੀ ਜਾਤਾਂ ਦੇ ਬਾਟੇ ਜਿਹੜੇ ਹੈਗੇ ਆ ਉਹ ਵੱਖਰੇ। ਦਰਬਾਰ ਸਾਹਿਬ ਦੇ ਅੰਦਰ ਇਹਨਾਂ ਨੇ ਇਸ ਬੂਬਣੇ ਸਾਧ ਨੇ ਇੱਥੇ ਤੱਕ ਕਹਿਤਾ ਕਿ ਉੱਥੇ ਤੱਕ ਉੱਥੇ ਛੋਟੀ ਜਾਤ ਦਾ ਪੌੜਾ ਵੀ ਵੱਖ ਹੁੰਦਾ, ਔਰ ਕੋਈ ਵੀ ਜਥੇਬੰਦੀ ਇਸ ਉੱਤੇ ਕੁਸਕੀ ਹੋਈ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਗੜਗੱਜ ਸਿੰਘ ਜੀ ਨੂੰ ਬੇਨਤੀ ਆ ਜੀ, ਇੱਕ ਬੂਬਣਾ ਜਿਹਾ ਸਾਧ ਚੈਨਲਾਂ ਤੇ ਬੈਠ ਕੇ ਚੌਥੇ ਪੌੜੇ ਦੀਆਂ ਗੱਲਾਂ ਕਰਦਾ ਹੈ, ਤੁਸੀਂ ਉਸ ਤੇ ਧਿਆਨ ਨਹੀਂ ਦੇ ਰਹੇ। ਉਹ ਬੂਬਣਾ ਜਿਹਾ ਸਾਧ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਜਿਹੜੇ ਸਪਰੇਅ ਹੈਗੇ ਆ, ਅਲਕੋਹਲ ਦੇ ਖੁਸ਼ਬੂਆਂ ਵਾਲੇ ਸਪਰੇਅ ਉਹ ਕਰਦਾ, ਤੁਸੀਂ ਧਿਆਨ ਨਹੀਂ ਦੇ ਰਹੇ। ਉਹ ਬੂਬਣਾ ਸਾਧ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀ ਲਗਾ ਕੇ ਬੈਠਦਾ, ਸੋਫੇ ਲਗਾ ਕੇ ਬੈਠਦਾ। ਗਿਆਨੀ ਗੜਗੱਜ ਸਿੰਘ ਜੀ, ਤੁਸੀਂ ਫਿਰ ਵੀ ਧਿਆਨ ਨਹੀਂ ਦੇ ਰਹੇ। ਤੁਹਾਡੇ ਤੱਕ ਬਹੁਤ ਸਾਰੀਆਂ ਜਥੇਬੰਦੀਆਂ ਨੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ, ਅਸੀਂ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਜਿਹੜਾ ਬੂਬਣਾ ਸਾਧ ਹੈਗਾ, ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਸੰਸਥਾਵਾਂ ਵੱਲੋਂ ਚੱਲਦਾ ਆ, ਕਿੱਥੋਂ ਕਿੱਥੋਂ ਆਪਰੇਟ ਹੁੰਦਾ, ਪਰ ਇਹ ਸਿੱਖਾਂ ਦੇ ਵਿੱਚ ਰਹਿ ਕੇ, ਸਿੱਖੀ ਬਾਣੇ ਦੇ ਵਿੱਚ ਰਹਿ ਕੇ ਜਾਤ ਪਾਤ ਦੀ ਗੱਲ ਕਰਦਾ ਔਰ ਇਹ ਜਾਤ ਪਾਤ ਦਾ ਕੋਹੜ ਸਿੱਖਾਂ ਦੇ ਗਲ ਮੜ੍ਹਨ ਦੀ ਕੋਸ਼ਿਸ਼ ਕਰ ਰਿਹਾ। ਇਹ ਤੋਂ ਬਾਅਦ ਵੀ ਸਾਰੀ ਜਥੇਬੰਦੀਆਂ ਚੁੱਪ ਨੇ। ਇਸ ਦੇ ਉੱਤੇ ਅੱਜ ਸਾਡੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਕਲਾ ਵਾਲਿਆਂ ਦੀ ਫੌਜ ਹਾਜ਼ਰ ਹੈ ਜੀ। ਉਸ ਤੋਂ ਬਾਅਦ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਉਹ ਵੀ ਇਸ ਮੁੱਦੇ ਤੇ ਬੋਲੇ ਨੇ, ਪਰ ਜਿੱਥੋਂ ਦੀ ਇਸ ਮੁੱਦੇ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉੱਥੋਂ ਦੀ ਗੱਲ ਨਹੀਂ ਹੋ ਰਹੀ। ਇਸ ਕਰਕੇ ਸਾਨੂੰ ਇਹ ਪ੍ਰੈਸ ਕਾਨਫਰੰਸ ਧਰਨੀ ਪਈ ਹੈ। ਸ਼ਤਾਬਦੀ ਦਾ ਮਾਹੌਲ ਚੱਲ ਰਿਹਾ ਹੈ, ਗੁਰ ਗੁਰੂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਤਾਬਦੀ ਦਾ ਮਾਹੌਲ ਚੱਲ ਰਿਹਾ ਹੈ, ਤਿੰਨ ਸੌ ਸਾਢੇ ਤਿੰਨ ਸੌ ਸਾਲਾਂ ਉਹਨਾਂ ਦਾ ਮਨਾਇਆ ਜਾ ਰਿਹਾ ਹੈ। ਇਸ ਚੱਲਦੇ ਸਮਾਗਮ ਦੇ ਵਿੱਚ, ਇਸ ਚੱਲਦੇ ਇਤਿਹਾਸਕ ਪ੍ਰੋਗਰਾਮ ਦੇ ਵਿੱਚ ਚੌਥੇ ਪੌੜੇ ਦੀ ਗੱਲ ਹੋ ਰਹੀ ਹੈ, ਨੀਵੀਆਂ ਉੱਚੀਆਂ ਜਾਤਾਂ ਦੀ ਗੱਲ ਹੋ ਰਹੀ ਆ ਤੇ ਸਾਰੀਆਂ ਜਥੇਬੰਦੀਆਂ ਚੁੱਪ ਨੇ। ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਆ ਤੇ ਇਹੀ ਚਿੰਤਾ ਦਾ ਵਿਸ਼ਾ ਜਿਹੜੀਆਂ ਇਹੀ ਜਾਤ ਪਾਤ ਦਾ ਕੋਹੜ, ਇਸੇ ਕੋਹੜ ਦੇ ਕਰਕੇ ਲੋਕ ਸਿੱਖੀ ਨਾਲੋਂ ਟੁੱਟ ਕੇ ਅਖੌਤੀ ਪਾਸਟਰਾਂ ਦੀ ਝੋਲੀ ਦੇ ਵਿੱਚ ਜਾ ਕੇ ਡਿੱਗ ਰਹੇ ਨੇ। ਜਿਨ੍ਹਾਂ ਨੂੰ ਅਸੀਂ ਆਪਣੇ ਗੁਰੂ ਘਰਾਂ ਚੋਂ ਦੁਤਕਾਰ ਰਹੇ ਹਾਂ, ਉਹ ਜਾ ਕੇ ਚਰਚ ਅਖੌਤੀ ਚਰਚਾਂ ਦੇ ਨਾਲ ਜੁੜ ਰਹੇ ਨੇ। ਇਹ ਦੋਨੋਂ ਮਾਮਲੇ ਆਪਸ ਦੇ ਵਿੱਚ ਜੁੜੇ ਹੋਏ ਨੇ ਤੇ ਦੋਨੋਂ ਮਾਮਲੇ ਹੀ ਆਪਸ ਦੇ ਵਿੱਚ ਇੰਟਰਲਿੰਕਡ ਨੇ। ਤੇ ਇਹਦੇ ਵਿੱਚ ਅੱਜ ਸਾਡੇ ਨਾਲ ਭਾਈ ਮਨਿੰਦਰ ਸਿੰਘ ਜੀ, ਬਾਬਾ ਮਨਿੰਦਰ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ ਤੇ ਬਾਬਾ ਰਾਜਾ ਰਾਜ ਸਿੰਘ ਜੀ ਦੀ ਫੌਜ ਵੱਲੋਂ ਸਾਡੇ ਨਾਲ ਪ੍ਰੈਜ਼ੈਂਟ ਨੇ। ਔਰ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਮੁਹਿੰਮ ਦਾ ਅਸੀਂ ਆਗਾਜ਼ ਅੱਜ ਇੱਥੋਂ ਦੀ ਕਰਨ ਜਾ ਰਹੇ ਹਾਂ, ਇੱਕ ਵੱਡੀ ਲਹਿਰ ਦਾ ਆਗਾਜ਼ ਅਸੀਂ ਇੱਥੋਂ ਦੀ ਕਰਨ ਜਾ ਰਹੇ ਹਾਂ। ਇਹ ਜਾਤ ਪਾਤ ਦਾ ਕੋਹੜ ਅਸੀਂ ਕੌਮ ਦੇ ਗਲੋਂ ਲਾਹ ਕੇ ਸੁੱਟਣਾ, ਇਹ ਬਾਬਾ ਜੀ ਦਾ ਕਹਿਣਾ ਹੈਗਾ ਤੇ ਬਾਬਾ ਕੁਲਵਿੰਦਰ ਸਿੰਘ ਜੀ ਦਾ ਕਹਿਣਾ ਹੈਗਾ। ਤੇ ਅੱਜ ਅਸੀਂ ਇੱਥੋਂ ਦੀ ਇੱਕ ਸ਼ੁਰੂਆਤ ਕਰਨ ਜਾ ਰਹੇ ਹਾਂ। ਸਾਨੂੰ ਸਾਨੂੰ ਚਾਹੇ ਰੈਲੀਆਂ ਕੱਢਣੀਆਂ ਪੈਣ, ਸਾਨੂੰ ਚਾਹੇ ਧਰਨੇ ਲਾਣੇ ਪੈਣ, ਸਾਨੂੰ ਚਾਹੇ ਅਕਾਲ ਤਖਤ ਸਾਹਿਬ ਪੇਸ਼ ਹੋਣਾ ਪਵੇ, ਇਹ ਸਾਰਾ ਕੁਝ ਬਾਬਾ ਮਨਿੰਦਰ ਸਿੰਘ ਜੀ ਆਪ ਮੂਹਰੇ ਹੋ ਕੇ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਆਪਰੇਟ ਕਰਨਗੇ। ਬਾਬਾ ਜੀ, ਥੋੜ੍ਹਾ ਜਿਹਾ ਚਾਨਣ ਪਾਓ ਕਿ ਹੁਣ ਇਹ ਬੂਬਣਾ ਸਾਧ ਜਿਹੜਾ ਹੈਗਾ, ਇੱਕ ਤਾਂ ਬਾਬਾ ਜੀ ਕਹਿੰਦੇ ਨੇ ਕਿ ਇਹਨੂੰ ਆਪਾਂ ਸੰਗਲ ਪਾ ਕੇ ਲੈ ਕੇ ਆਣਾ, ਸ਼੍ਰੀ ਅਕਾਲ ਤਖਤ ਸਾਹਿਬ ਇਹਨੂੰ ਪੇਸ਼ ਕਰਨਾ ਬੂਬਣੇ ਸਾਧ ਨੂੰ, ਤੇ ਇਹਦੇ ਉੱਤੇ ਥੋੜ੍ਹਾ ਜਿਹਾ ਚਾਨਣ ਪਾਓ ਕਿ ਅਗਲਾ ਕੀ ਤੁਹਾਡਾ ਸਟੈਪ ਹੈਗਾ ਤੇ ਕੀ ਕਰਨ ਜਾ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬੇ ਸਮੇਂ ਤੋਂ ਜਿਹੜਾ ਸਿੱਖੀ ਦੀ ਵਿੱਚ ਇੱਕ ਜਿਹੜਾ ਘੁਣ ਲੱਗ ਗਿਆ ਜਾਤ ਪਾਤ ਦਾ, ਇਹ ਬੜਾ ਅੱਜ ਕੋਈ ਨਵਾਂ ਨਹੀਂ ਲੱਗਾ, ਬੜੇ ਪੁਰਾਣੇ ਸਮੇਂ ਤੋਂ ਚੱਲਦਾ ਪਿਆ ਹੈ ਕਿ ਪੰਥ ਦੇ ਵਿੱਚ ਦੋ ਬਾਟੇ, ਦੋ ਪੰਗਤਾਂ ਲੱਗਣੀਆਂ। ਅਨੇਕਾਂ ਹੀ ਸੰਪਰਦਾਵਾਂ ਦੇ ਵਿੱਚ ਅਨੇਕਾਂ ਹੀ ਜਿਹੜੇ ਆ ਡੇਰੇਵਾਦ ਆ ਜਿਹੜਾ, ਜਿਨ੍ਹਾਂ ਨੇ ਦੋ ਦੋ ਬਾਟੇ ਕਰਕੇ ਸਿੱਖੀ ਦਾ ਘਾਣ ਕਰਿਆ ਹੋਇਆ ਹੈ। ਜਿਹੜੇ ਆ ਚਿੱਟੇ ਚੋਲੇ ਵਾਲੇ, ਜਿਵੇਂ ਵੀਰ ਨੇ ਕਿਹਾ ਬੂਬਣਾ ਸਾਧ, ਜਿਹਦੀ ਆਪਾਂ ਅੱਜ ਗੱਲ ਕਰਦੇ ਪਏ ਆ, ਜਿਸ ਵਿਸ਼ਾ ਦੇ ਉੱਤੇ ਅੱਜ ਇਕੱਠੇ ਹੋ ਕੇ ਇੱਥੇ ਬੈਠੇ ਆ, ਸਭ ਤੋਂ ਵੱਡੇ ਲੈਵਲ ਤੇ ਜਿਹੜਾ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਨੇ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਨੇ ਜਿਹਦੇ ਖਿਲਾਫ ਇੱਕ ਆਵਾਜ਼ ਚੁੱਕੀ ਏ, ਪੁੱਚੋ ਵਾਲਾ ਸੁਖਦੇਵ ਸਿੰਘ ਸੰਤ ਚਿੱਟਾ ਬਾਣਾ ਪਾ ਕੇ ਕਦੀ ਉਹ ਸਮੁੰਦਰ ਕੰਢੇ ਨਜ਼ਾਰੇ ਲੈਂਦਾ, ਕਦੀ ਝੂਲੇ ਲੈਂਦਾ, ਕਦੀ ਸਟੇਜਾਂ ਉੱਤੇ ਗੀਤ ਗਾਉਂਦਾ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੁਰਸੀਆਂ ਡਾਹ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਰਾਬਰੀ ਕਰਦਾ ਹੈ। ਇਹੋ ਜਿਹੇ ਸੰਤਾਂ ਦੇ ਜਿਹੜੇ ਦਿਖਾਵੇ ਦੇ ਸੰਤ ਨੇ, ਜਿਨ੍ਹਾਂ ਨੇ ਪੰਥ ਨੂੰ ਖਤਮ ਕਰ ਦਿੱਤਾ, ਪਿੱਠ ਲਾ ਦਿੱਤੀ ਪੰਥ ਦੀ, ਉਹਨਾਂ ਦੇ ਖਿਲਾਫ ਇੱਕ ਅਸੀਂ ਵੱਡਾ ਇਕੱਠ ਰੱਖਣ ਦੀ ਸ਼ੁਰੂਆਤ ਕਰੀ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ। ਅੱਜ ਅਸੀਂ ਬਹਿ ਕੇ ਇੱਕ ਦੱਸਣਾ ਚਾਹੁੰਦੇ ਹਾਂ, ਸਾਰੀ ਆਮ ਜਿਹੜੀ ਸੰਗਤ ਆ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਨੇ, ਜਿਹੜੇ ਉਹਨਾਂ ਦੇ ਡੇਰਿਆਂ ਦੇ ਵਿੱਚ ਜਾ ਜਾ ਕੇ ਮੱਥਾ ਟੇਕਦੇ ਆ, ਇਹੋ ਜਿਹੇ ਸੰਤਾਂ ਨੂੰ ਗੁਰੂ ਸਾਹਿਬ ਦੇ ਬਰਾਬਰ ਸਮਝਦੇ ਆ, ਗੁਰੂਆਂ ਦੇ ਨਾਲ ਤੋਲਦੇ ਆ, ਇਹੋ ਜਿਹੇ ਲੋਕਾਂ ਨੂੰ ਵੀ ਲਾਹਨਤ ਆ। ਇੱਕ ਵੱਡਾ ਇਕੱਠ ਰੱਖਾਂਗੇ ਜਲਦੀ ਤੋਂ ਜਲਦੀ, ਕਿਉਂਕਿ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਚੱਲਦਾ ਪਿਆ। ਉਸ ਤੋਂ ਬਾਅਦ ਇੱਕ ਵੱਡਾ ਇਕੱਠ ਰੱਖਣਾ ਅਸੀਂ ਪੰਜਾਬ ਦੇ ਵਿੱਚ, ਕਿਉਂਕਿ ਇੰਨਾ ਵੱਡਾ ਕੰਮ ਹੋਇਆ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਰਾਬਰੀ ਦੇ ਉੱਤੇ ਕੋਈ ਕੁਰਸੀ ਡਾਹ ਕੇ ਬਰਾਬਰ ਬਹਿ ਜਾਵੇ, ਸਟੇਜਾਂ ਦੇ ਵਿੱਚ ਜਿਹੜਾ ਸਟੇਜ ਦੇ ਉੱਤੇ ਕੋਈ ਸਿੱਖ ਜਾਂ ਕੋਈ ਪੰਥਕ ਆਗੂ ਹੁੰਦਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਆਖਿਆ ਕਰਦਾ ਹੈ ਤੇ ਉੱਥੇ ਸਟੇਜਾਂ ਦੇ ਉੱਤੇ ਗੀਤ ਗਾਉਂਦਾ ਹੈ, ਇਹੋ ਇਹੋ ਜਿਹੀਆਂ ਘਟੀਆ ਹਰਕਤਾਂ ਕਰਦਾ, ਉਹਦੇ ਖਿਲਾਫ ਇੱਕ ਵੱਡਾ ਇਕੱਠ ਰੱਖਣ ਦੀ ਇੱਕ ਮੁਹਿੰਮ ਚਲਾਈ ਲਾ ਲਓ, ਕਿਉਂਕਿ ਲੰਬੇ ਸਮੇਂ ਤੋਂ ਚੱਲਦਾ ਪਿਆ ਜੋ ਉਹਨੇ ਇੱਕ ਗੱਲ ਕਰੀ ਸੀ, ਉਸ ਤੋਂ ਬਾਅਦ ਇੱਕ ਗਲਤੀ ਤੇ ਉਹਨੇ ਕਰ ਲਈ, ਉਸ ਤੋਂ ਬਾਅਦ ਇੱਕ ਇੰਟਰਵਿਊ ਦੇ ਵਿੱਚ ਉਹਨੇ ਚੌਥੇ ਪੌੜੇ ਦੀ ਗੱਲ ਕਰੀ ਕਿ ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਚੌਥਾ ਪੌੜਾ ਸੀਗਾ, ਜੋ ਕਿ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ ਚੌਥੇ ਪੌੜੇ ਵਾਲੀ। ਜਿਹੜਾ ਹਰਿਮੰਦਰ ਸਾਹਿਬ ਆ, ਉਹਦੇ ਵਿੱਚ ਬੜਾ ਪਵਿੱਤਰ ਸਰੋਵਰ ਆ ਤੇ ਪਵਿੱਤਰ ਸਰੋਵਰ ਦੇ ਵਿੱਚ ਕੋਈ ਚੌਥਾ ਪੋੜਾ ਹੋਵੇ ਤੇ ਕੋਈ ਗੱਲ ਹੀ ਨਹੀਂ ਬਣੀ। ਇਹੋ ਜਿਹੇ ਜਿਹੜੀਆਂ ਘਟੀਆ ਗੱਲਾਂ, ਘਟੀਆ ਜਿਹੜੀ ਉਹਨਾਂ ਦੀ ਸੋਚ ਆ, ਆਰ ਐਸ ਐਸ ਦੀ ਸੋਚ ਆ, ਜੋ ਜਿਹੜੀ ਨਾਲ ਲੈ ਕੇ ਚੱਲਦੇ ਪਏ ਆ, ਉਹ ਸਾਡੇ ਪੰਜਾਬ ਨੂੰ, ਸਾਡੀ ਸਿੱਖੀ ਨੂੰ ਅਲੱਗ-ਅਲੱਗ ਤਰੀਕਿਆਂ ਨਾਲ ਵੰਡਣ ਦੀ ਕੋਸ਼ਿਸ਼ ਕਰਦੇ ਪਏ ਆ, ਉਹਦੇ ਖਿਲਾਫ ਅੱਜ ਬੈਠੇ ਆ। ਮੇਰੇ ਨਾਲ Bhagat Singh Doabi ਜੀ ਬੈਠੇ ਆ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਚੌਂਤੀ ਜਥੇਬੰਦੀਆਂ ਜਿਨ੍ਹਾਂ ਨੇ ਇੱਕ ਅਸੀਂ ਗੁਰਮਤਾ ਕਰਕੇ ਮੀਟਿੰਗ ਕਰੀ, ਚੌਂਤੀ ਜਥੇਬੰਦੀਆਂ ਵੱਲੋਂ ਉਹਨਾਂ ਕੋਲ ਲੈਟਰ ਪੈਡ ਆ ਵੀ ਜੋ ਦੋ ਦੋ ਬਾਟੇ ਕਰਦੇ ਆ, ਦੋ ਦੋ ਪੰਗਤਾਂ ਲਾਉਂਦੇ ਆ, ਜਾਤ ਪਾਤ ਕਰਦੇ ਆ, ਆਪਣੇ ਚੁੱਲ੍ਹੇ ਚੌਂਕੇ ਨਹੀਂ ਚੜ੍ਹਨ ਦਿੰਦੇ, ਉਹਨਾਂ ਨੂੰ ਸ਼ੂਦਰ ਦੱਸਦੇ ਆ, ਨੀਵੀਆਂ ਜਾਤਾਂ ਵਾਲੇ ਦੱਸਦੇ ਆ, ਉਹਨਾਂ ਦੇ ਖਿਲਾਫ ਇੱਕ ਹੀ ਇਨਸਾਨ ਆ, ਇੱਕ ਹੀ ਜਰਨੈਲ ਆ ਜਿਹਨੇ ਬੁਲੰਦ ਆਵਾਜ਼ ਕਰੀ ਹੈ, ਜਥੇਦਾਰ ਬਾਬਾ ਕੁਲਵਿੰਦਰ ਸਿੰਘ। ਉਹਨਾਂ ਦੀ ਆਪਾਂ ਅੱਜ ਸਪੋਰਟ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰੀਏ। ਹੋਰ ਵੀ ਜਥੇਬੰਦੀਆਂ ਦੇ ਜਥੇਦਾਰ ਨੇ, ਜਿਵੇਂ ਜਥੇਦਾਰ ਸੁਖਪਾਲ ਸਿੰਘ ਪਾਲੀ ਨੇ, ਇਹ ਰਾਮਪੁਰਾ ਫੂਲ ਤੋਂ ਨੇ, ਜਥੇਦਾਰ ਬਲਦੇਵ ਸਿੰਘ ਵੱਲਾ ਨੇ ਮੁਸਤਾਪੁਰੀਆ, ਤੇ ਜਥੇਦਾਰ ਸ਼ਮਸ਼ੇਰ ਸਿੰਘ ਬੱਲੇਵਾਲੀਆ ਨੇ, ਜਥੇਦਾਰ ਮਨਪ੍ਰੀਤ ਸਿੰਘ ਬੱਲੇਵਾਲੀਆ ਨੇ, ਤੇ ਜਥੇਦਾਰ ਖੜਕ ਸਿੰਘ ਨੇ ਲੁਧਿਆਣਾ ਤੋਂ, ਉਹਨਾਂ ਦੀ ਤੇ ਇੱਕ ਜਥੇਦਾਰ ਸਰਬਜੀਤ ਸਿੰਘ ਨੇ ਦਮਦਮਾ ਸਾਹਿਬ ਤੋਂ, ਤੇ ਸਤਿਕਾਰ ਕਮੇਟੀ ਵੱਲੋਂ ਸੁਖਜੀਤ ਸਿੰਘ ਖੋਸਾ ਨੇ। ਇਹਨਾਂ ਸਾਰਿਆਂ ਦੇ ਨਾਲ ਮੀਟਿੰਗ ਕਰਕੇ ਜੋ ਹੱਲ ਕੱਢਿਆ, ਇਹੀ ਹੱਲ ਨਿਕਲਿਆ ਹੈ ਕਿ ਇਹਨਾਂ ਨੇ ਬਿਲਕੁਲ ਵੀ ਸੁਧਰਨਾ ਨਹੀਂ ਹੈਗਾ ਤੇ ਕੋਈ ਨਾ ਕੋਈ ਇਹਨਾਂ ਨੂੰ ਨਕੇਲ ਪਾਉਣ ਲਈ, ਨੱਥ ਪਾਉਣ ਲਈ ਕਿਸੇ ਨਾ ਕਿਸੇ ਜਰਨੈਲ ਨੂੰ ਅੱਗੇ ਲੱਗਣਾ ਪਊਗਾ। ਸਾਡੀ ਕੌਮ ਦੇ ਵਿੱਚ ਬੜੇ ਜਰਨੈਲ ਹੋਏ ਆ, ਬੜੇ ਬੜੇ ਯੋਧੇ ਹੋਏ ਆ, ਅਕਾਲੀ ਫੂਲਾ ਸਿੰਘ ਵਰਗੇ ਯੋਧੇ ਹੋਏ ਆ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਬੁਲਾ ਕੇ ਕੋੜਿਆਂ ਦੀ ਸਜ਼ਾ ਦਿੱਤੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਕੋੜੇ ਖਾਧੇ ਵੀ ਸੀਗੇ। ਤੇ ਅੱਜ ਸਾਡੇ ਜਥੇਦਾਰ ਜਿਹੜੇ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤੇ ਕੀ ਅੱਜ ਇੱਕ ਡੇਢ ਮਹੀਨਾ ਹੋ ਗਿਆ ਇਸ ਵਿਸ਼ਾ ਨੂੰ ਚੱਲਦੇ, ਤੇ ਉਹਨਾਂ ਦੀਆਂ ਅੱਖਾਂ ਬੰਦ ਨੇ ਜਾਂ ਕੰਨ ਬੰਦ ਨੇ, ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਾ ਕਿ ਸਾਡੇ ਪੰਥ ਦੇ ਵਿੱਚ ਹੁੰਦਾ ਕੀ ਪਿਆ। ਸਾਡੇ ਪੰਥ ਨੂੰ ਪਿੱਛੇ ਲਿਜਾਣ ਵਾਸਤੇ ਸਾਡੇ ਪੰਥ 'ਚ ਦੋ ਦੋ ਬਾਟੇ, ਦੋ ਦੋ ਪੰਗਤਾਂ ਜਾਂ ਜਾਤ ਪਾਤ ਦੇ ਆਧਾਰ ਤੇ ਕੀ ਕੀ ਚੱਲਦਾ ਪਿਆ। ਕੀ ਸਾਡੇ ਜਥੇਦਾਰ ਜਿਹੜੇ ਅਕਾਲ ਤਖਤ ਸਾਹਿਬ ਦੇ ਸੁੱਤੇ ਨੇ? ਅੱਜ ਤੋਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀਗੇ, ਉਦੋਂ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਤੇ ਸਮੁੱਚਾ ਰੰਗਰੇਟਾ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਇੱਕ ਨਹੀਂ ਦੋ ਵਾਰ ਦੇ ਕੇ ਆਏ ਕਿ ਬਾਬਾ ਜੀ ਦੇ ਉੱਤੇ ਕੋਈ ਪਹਿਰਾ ਦਿਓ, ਕੋਈ ਸਟੈਂਡ ਲਓ ਇਹਦੇ ਉੱਪਰ, ਵੀ ਇਹ ਜਿਹੜੇ ਸੰਪਰਦਾਵਾਂ ਵਾਲੇ ਆ, ਜਿੰਨੇ ਡੇਰਾਵਾਦ ਵਾਲੇ ਆ, ਇਹ ਜਾਤਾਂ ਪਾਤਾਂ ਕਰਦੇ ਆ, ਬਾਟੇ ਕਰਦੇ ਆ, ਪੰਗਤਾਂ ਦੋ ਦੋ ਲਾਉਂਦੇ ਆ, ਆਪਣੇ ਚੁੱਲ੍ਹੇ ਚੌਂਕੇ ਨਹੀਂ ਚੜ੍ਹਨ ਦਿੰਦੇ, ਜਾਤਾਂ ਪੁੱਛ ਕੇ ਅੰਮ੍ਰਿਤ ਛਕਾਉਂਦੇ ਆ, ਤੇ ਕੀ ਉਹਨਾਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਸਟੈਂਡ ਨਹੀਂ ਲਿਆ? ਅੱਜ ਦੀ ਡੇਟ ਤੱਕ ਵੀ ਉਹਨਾਂ ਦੀ ਲੱਤਾਂ ਨੇ ਭਾਰ ਨਹੀਂ ਝੱਲਿਆ। ਹੁਣ ਮੌਜੂਦਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਅੱਜ ਉਹਨਾਂ ਨੂੰ ਇੱਕ ਡੇਢ ਮਹੀਨਾ ਹੋ ਗਿਆ ਇਸ ਕੰਮ ਨੂੰ ਚੱਲਦੇ, ਉਹਨਾਂ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਪਈਆਂ? ਕੀ ਉਹਨਾਂ ਦਾ ਕੰਮ ਨਹੀਂ ਹੈਗਾ ਕਿ ਪੰਥ ਨੂੰ ਇੱਕ ਅੱਖ ਨਾਲ ਵੇਖਣਾ? ਇਹ ਜਿਹੜੇ ਵਿਸ਼ਾ ਨੇ ਸਾਡੇ ਬੜੇ ਗੰਭੀਰ ਨੇ ਤੇ ਇਹਨਾਂ ਦੇ ਉੱਤੇ ਬੜਾ ਪਹਿਰਾ ਦੇ ਰਹੇ ਆ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ। ਅਸੀਂ ਸਾਰੀ ਨਿਹੰਗ ਸਿੰਘ ਸਮੁੱਚੀ ਰੰਗਰੇਟਾ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦਾ ਬਹੁਤ ਪਹਿਰਾ ਹੈ ਤੇ ਅਸੀਂ ਸਾਰੇ ਰਲ ਮਿਲ ਕੇ ਜੋ ਇਕੱਠ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੋ ਸਕਦਾ ਅਸੀਂ ਜਿਹੜੇ ਇਹੋ ਇਹੋ ਜਿਹੇ ਸੰਤ ਨੇ, ਪੁੱਚੋ ਵਾਲਾ ਜਿਵੇਂ ਹੋ ਗਿਆ, ਹੋਰ ਵੀ ਚਿੱਟੀਆਂ ਸਿਉਂਖਾਂ ਜਿਹੜੇ ਸਾਡੇ ਪੰਜਾਬ ਨੂੰ ਖਾਣ ਲੱਗੀਆਂ ਹੋਈਆਂ, ਖਤਮ ਕਰਨ ਲੱਗੀ ਹੋਈਆਂ, ਪੈਸਾ ਇਕੱਠਾ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਨੇ ਜ਼ਮੀਨਾਂ ਬਣਾ ਲਈਆਂ, ਵੱਡੇ ਵੱਡੇ ਗੁਰਦੁਆਰੇ ਬਣਾ ਲਏ। ਇਹਨਾਂ ਦੇ ਕਿਹੜੀ ਕਿਹੜੇ ਸਿਧਾਂਤ ਨੇ ਇਹਨਾਂ ਦੇ? ਇਹ ਸਭ ਸਿੱਖੀ ਵੱਲ ਨਹੀਂ ਜੋੜਦੇ ਪਏ, ਆਪਾਂ ਨੂੰ ਸਿੱਖੀ ਸਿਧਾਂਤਾਂ ਤੋਂ ਉਲਟ ਲੈ ਕੇ ਚੱਲਦੇ ਪਏ ਆ, ਕਿਉਂਕਿ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਇਹ ਤੇ ਸਿਧਾਂਤ ਹੀ ਨਹੀਂ ਸੀ ਹੈਗਾ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਸੰਤ ਤੋਂ ਸਿਪਾਹੀ ਬਣਾਇਆ, ਨੀਲੇ ਬਾਣੇ ਪਵਾਏ ਆ, ਨੀਲੇ ਬਾਣੇ ਪਾ ਕੇ ਤੇ ਸ਼ਸਤਰ ਹੱਥਾਂ 'ਚ ਸੰਭਾਲੇ ਆ, ਤੇ ਇਹਨਾਂ ਨੇ ਤੇ ਚਿੱਟੇ ਚੋਲੇ ਪਵਾਤੇ ਤੇ ਮਾਲਾ ਹੱਥਾਂ 'ਚ ਫੜਾਤੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੇ ਕੋਈ ਚੜ੍ਹ ਕੇ ਆਵੇ ਤੇ ਤੁਸੀਂ ਛਿੱਤਰ ਖਾਓ। ਇਹਨਾਂ ਦੇ ਗੁਰੂ ਘਰਾਂ ਦੇ ਵਿੱਚ ਵਧੀਆ ਤੋਂ ਵਧੀਆ ਪੱਥਰ ਲੱਗਾ ਤੇ ਉਸ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਲਾਹਣ ਦੀ ਜਗ੍ਹਾ ਨਹੀਂ ਹੈਗੀ, ਜੋ ਕਿ ਬਿਲਕੁਲ ਮਰਿਆਦਾ ਦੇ ਉਲਟ ਆ। ਗੁਰੂ ਘਰਾਂ ਦੇ ਵਿੱਚ ਮਰਿਆਦਾਵਾਂ ਹੁੰਦੀਆਂ ਨੇ, ਲੰਗਰ ਪੱਕਦੇ ਨੇ। ਕਿਸੇ ਨਾਨਕਸਰ ਗੁਰਦੁਆਰੇ ਚਲੇ ਜਾਓ, ਕਿਤੇ ਤੁਹਾਨੂੰ ਇਹ ਨਹੀਂ ਮਿਲੂਗਾ ਕਿ ਉੱਥੇ ਲੰਗਰ ਪੱਕਦਾ ਹੋਵੇ। ਜਿੱਥੇ ਲੰਗਰ ਨਹੀਂ ਪੱਕੂਗਾ ਉੱਥੇ ਪੰਗਤ ਕਿਵੇਂ ਹੋ ਜਾਏਗੀ? ਇਹਨਾਂ ਦੇ ਗੁਰੂ ਘਰਾਂ 'ਚ ਨਾ ਲੰਗਰ ਪੱਕਦੇ ਆ, ਨਾ ਨਿਸ਼ਾਨ ਸਾਹਿਬ ਲੱਗੇ ਹੋਏ ਆ, ਚਿੱਟੇ ਚੋਲੇ ਇਹਨਾਂ ਨੇ ਪਾਏ ਹੋਏ ਆ। ਬਾਣੀ ਨੂੰ ਬਿਲਕੁਲ ਬਿਲਕੁਲ ਹੀ ਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਣੇ ਤਰੀਕੇ ਨਾਲ ਤੋੜ ਮਰੋੜ ਕੇ ਪੇਸ਼ ਕਰਦੇ ਲੋਕਾਂ ਤੱਕ। ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇੱਕ ਇੱਕ ਗੱਲ ਨਹੀਂ ਹੈਗੀਆਂ, ਅਨੇਕਾਂ ਗੱਲੀਆਂ ਗੱਲਾਂ ਨੇ ਤੇ ਇਹਦੇ ਉੱਤੇ ਬੜੇ ਸੋਚਣ ਦੀ ਲੋੜ ਆ। ਆਪਣੀ ਪੂਰੀ ਜਿਹੜੀ ਆਵਾਮ ਆ, ਸੰਗਤ ਆ ਪੰਜਾਬ ਦੀ, ਦੇਸ਼ਾਂ ਵਿਦੇਸ਼ਾਂ 'ਚ ਹੀ ਬੈਠੀ ਹੋਈ ਸਮੁੱਚੀਆਂ ਜਿਹੜੀਆਂ ਜਿੰਨੀਆਂ ਵੀ ਸੰਗਤਾਂ ਨੇ, ਉਹਨਾਂ ਨੂੰ ਸੋਚਣ ਦੀ ਲੋੜ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਥ ਨੂੰ ਤੁਸੀਂ ਬਚਾਉਣਾ ਚਾਹੁੰਦੇ ਹੋ, ਜੇ ਚਾਹੁੰਦੇ ਹੋ ਕਿ ਚੜ੍ਹਦੀ ਕਲਾ ਦੇ ਸਿੰਘ ਹੋਣ ਤੇ ਪੰਜਾਬ ਦੇ ਵਿੱਚ ਕੋਈ ਖਾਲਸਾ ਰਾਜ ਦੀ ਜੇ ਗੱਲ ਕਰਦਾ ਹੈ ਤੇ ਉਹਨੂੰ ਜੇ ਬਹਾਲ ਕਰਾਉਣਾ ਚਾਹੁੰਦੇ ਹੋ, ਤੇ ਤੁਹਾਨੂੰ ਇਕੱਠੇ ਹੋ ਕੇ ਇਹੋ ਜਿਹੇ ਜਿਹੜੇ ਪੁੱਚੋ ਵਾਲੇ ਸਾਧ ਵਰਗੇ, ਜਿਹੜੇ ਆ ਬਾਈ ਨੇ ਕਿਹਾ ਜਿਵੇਂ ਬੂਬਣੇ ਸਾਧ ਨੇ ਜਿਹੜੇ ਨਜ਼ਾਰੇ ਲੁੱਟਦੇ ਫਿਰਦੇ, ਇਹਨਾਂ ਦੇ ਖਿਲਾਫ ਇੱਕ ਆਵਾਜ਼ ਦੇਣੀ ਪਊਗੀ, ਇਕੱਠੇ ਹੋਣਾ ਪਊਗਾ। ਆਪਾਂ ਸਾਰੇ ਰਲ ਮਿਲ ਕੇ ਇੱਕ ਆਵਾਜ਼ ਬੁਲੰਦ ਕਰੀਏ ਕਿ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਜਦੋਂ ਵੀ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਜਦੋਂ ਸਮਾਪਤੀ ਹੁੰਦੀ ਹੈ ਤੇ ਉਸ ਤੋਂ ਬਾਅਦ ਜੋ ਵੀ ਉਹ ਆਦੇਸ਼ ਕਰਨਗੇ, ਕੋਈ ਇਕੱਠ ਰੱਖਣਗੇ, ਅਸੀਂ ਉਹਨਾਂ ਦੇ ਨਾਲ ਆ। ਸਾਰੀ ਰੰਗਰੇਟਾ ਨਿਹੰਗ ਸਿੰਘ ਜਥੇਬੰਦੀਆਂ, ਹੋਰ ਵੀ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਜੋ ਇਸ ਚੀਜ਼ ਦੇ ਖਿਲਾਫ ਨੇ, ਜੋ ਖਿਲਾਫ ਬੋਲਦੇ ਆ ਬਾਟਿਆਂ ਦੇ ਤੇ ਜੇ ਪੰਗਤਾਂ ਦੇ ਤੇ ਨਿਸ਼ਾਨਾਂ ਦੇ ਵੀ ਇਹਨਾਂ ਨੇ ਮਰਿਆਦਾ ਤੋਂ ਉਲਟ ਚੱਲਦੇ ਪਏ ਆ, ਤੇ ਉਹਨਾਂ ਦੀ ਆਪਾਂ ਮਦਦ ਕਰਨੀ ਹੈ। ਸਾਰੀ ਨਿਹੰਗ ਸਿੰਘਾਂ ਵੱਲੋਂ ਅਪੀਲ ਆ ਮੇਰੀ।
ਬਾਬਾ ਕੁਲਵਿੰਦਰ ਸਿੰਘ ਜੀ ਨਾਲ ਜਦੋਂ ਮੇਰੀ ਮੀਟਿੰਗ ਹੁੰਦੀ ਆ ਤੇ ਬਾਬਾ ਕੁਲਵਿੰਦਰ ਸਿੰਘ ਜੀ ਇੱਕ ਗੱਲ ਕਹਿੰਦੇ ਨੇ ਕਿ ਆਹ ਜਿਹੜੇ ਬੂਬਣੇ ਨੇ ਚਿੱਟੇ ਚੋਲਿਆਂ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀਆਂ ਲਾ ਕੇ ਬੈਠਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਜਿਹੜੇ ਸੋਫੇ ਲਾ ਕੇ ਬੈਠਦੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਬੈਠ ਕੇ ਕੀਰਤਨ ਦੇ ਵਿੱਚ ਲੱਕ ਹਿੱਲੇ ਮਜਾਜਣ ਜਾਂਦੀ ਵਰਗੇ ਗੀਤ ਗਾਉਂਦੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਅਲਕੋਹਲ ਦੇ ਸਪਰੇਅ ਕਰਦੇ ਨੇ, ਇਹ ਬਾਬਾ ਜੀ ਦਾ ਬਚਨ ਹੈਗਾ ਕਿ ਇਹਨਾਂ ਨੂੰ ਸੰਗਲ ਪਾ ਕੇ ਖਿੱਚਾਂਗੇ ਅਕਾਲ ਤਖਤ ਸਾਹਿਬ। ਤੇ ਮੈਨੂੰ ਬਾਬਾ ਜੀ ਦੇ ਥਾਪੜੇ ਤੋਂ ਇਹ ਕਹਿੰਦੇ ਹੋਏ ਕੋਈ ਡਰ ਨਹੀਂ ਆ ਕਿ ਬੂਬਣੇ ਸਾਧੋ, ਜਾਂ ਤਾਂ ਸਿੱਧੇ ਹੋ ਕੇ ਅਕਾਲ ਤਖਤ ਸਾਹਿਬ ਪੇਸ਼ ਹੋਵੋ, ਮਾਫੀ ਮੰਗੋ, ਆਪਣੀਆਂ ਭੁੱਲਾਂ ਬਖਸ਼ਾਓ, ਨਹੀਂ ਕੌਮ ਜਾਗੇਗੀ, ਕੌਮ ਗੁਰਦੁਆਰਾ ਸੁਧਾਰ ਲਹਿਰ ਫਿਰ ਤੋਂ ਪ੍ਰਫੁੱਲਤ ਹੋਏਗੀ, ਤੁਹਾਨੂੰ ਸੰਗਲ ਪਾ ਕੇ ਤੁਹਾਡੇ ਤੋਂ ਗੁਰਦੁਆਰੇ ਆਜ਼ਾਦ ਕਰਾਏ ਜਾਣਗੇ। ਤੁਹਾਡੇ ਕੋਲੋਂ ਜਿੱਦਾਂ ਮਹੰਤਾਂ ਤੋਂ ਕੌਮ ਨੇ ਇੱਕ ਵਾਰੀ ਗੁਰਦੁਆਰੇ ਆਜ਼ਾਦ ਕਰਾਏ ਨੇ, ਇਸੇ ਇਸੇ ਤਹਿਤ ਇਹ ਉਸੇ ਤਰਜ਼ ਦੇ ਉੱਤੇ ਤੁਹਾਨੂੰ ਸੰਗਲ ਪਾ ਕੇ ਅਕਾਲ ਤਖਤ ਸਾਹਿਬ ਖਿੱਚਿਆ ਜਾਏਗਾ। ਇਸ ਤੋਂ ਬਾਅਦ ਜਿਹੜੀ ਹੁਣ ਮੁਹਿੰਮ ਸ਼ੁਰੂ ਹੋਏਗੀ, ਇਹ ਉਹ ਮੁਹਿੰਮ ਸ਼ੁਰੂ ਹੋਏਗੀ ਜਿਹਦੇ ਵਿੱਚ ਇੱਕ ਬਾਟਾ ਹੋਏਗਾ, ਕੋਈ ਜਾਤਾਂ ਦੇ ਦੋ ਬਾਟੇ ਨਹੀਂ ਹੋਣ ਦੇਣੇ, ਇੱਕ ਪੰਥ ਹੋਏਗਾ, ਇੱਕ ਨਿਸ਼ਾਨ ਹੋਏਗਾ। ਔਰ ਜਿਹੜਾ ਵੀ ਇਹ ਜਾਤ ਪਾਤ ਕਰਦਾ ਆ, ਜਿਹੜਾ ਵੀ ਆਪਣੇ ਅਸਥਾਨ ਦੇ ਉੱਤੇ ਭਾਂਡੇ ਵੱਖ ਕਰਦਾ ਆ, ਜਿਹੜਾ ਗੁਰੂ ਪੰਥ ਦੀ ਮਰਿਆਦਾ ਤੋਂ ਜਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੋਂ ਵੱਖਰਾ ਚੱਲਦਾ ਆ, ਇਹ ਸਿੰਘ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਦਾ ਇਹ ਬਚਨ ਹੈਗਾ ਆ ਕਿ ਇਹਨਾਂ ਸਾਰਿਆਂ ਨੂੰ ਸੰਗਲ ਪਾ ਕੇ ਖਿੱਚਿਆ ਜਾਏਗਾ ਤੇ ਨੌਜਵਾਨੀ ਉਹਨਾਂ ਦੇ ਨਾਲ ਆ। ਇਸ ਮੁਹਿੰਮ ਦੇ ਵਿੱਚ ਸਿਰ ਦੇਣੇ ਪੈਣ ਜਾਂ ਸਿਰ ਲੈਣੇ ਪੈਣ, ਨੌਜਵਾਨੀ ਇਸ ਰਾਹ ਤੇ ਚੱਲੇਗੀ ਤੇ ਗੁਰੂ ਪਾਤਸ਼ਾਹ ਦੇ ਪੰਥ ਦੇ ਵਿੱਚ ਜਾਤ ਪਾਤ ਦਾ ਜਿਹੜਾ ਕੋਹੜ ਆ, ਇਸ ਕੋਹੜ ਨੂੰ ਪੰਥ ਦੇ ਗਲੋਂ ਲਾਹ ਕੇ ਸੁੱਟੇਗੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਬੁਲਾਵੇ, ਫਤਿਹ ਪਾਵੇ, ਵੈਰੀ ਨੂੰ ਭਾਜੜਾਂ ਪਾਵੇ, ਨਿਹਾਲੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਪੰਜ ਕਰੋ ਪੂਰੇ।
ਕਰੀ ਜਾਵੇ, ਨਿਹਾਲ ਹੋ ਜਾਵੇ, ਦੁਸ਼ਟਾਂ ਮਲੇਛਾਂ ਨੂੰ ਭਾਜੜਾਂ ਪਾਵੇ, ਖਾਲਸੇ ਦੀ ਫਤਿਹ ਹੋ ਜਾਵੇ।
ਸਤਿ ਸ੍ਰੀ ਅਕਾਲ। ਪੰਜ ਕਰੋ ਪੂਰੇ, ਪੰਜ ਕਰੋ, ਪੰਜ ਕਰੋ।
ਜੈਕਾਰੇ ਜਾਵੇ, ਫਤਿਹ ਪਾਵੇ, ਝੂਲਦੇ ਸ਼ਾਨਾਂ ਪਾਵੇ, ਨਿਹਾਲੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਵਿਸ਼ਵ ਕੇ ਰਾਜਿਆ ਕੋ ਪਾਵੇ।
ਸਤਿ ਸ੍ਰੀ ਅਕਾਲ।
ਫਤਿਹ ਪਾਵੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਖਰੇ ਬਾਟੇ ਦੀ ਗੱਲ ਕੀਤੀ ਹੈ, ਅਜੇ ਤੱਕ ਨਿਸ਼ਾਨਦੇਹੀ ਹੋਈ ਹੈ ਵੀ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਵੱਖਰਾ ਬਾਟਾ ਜਾਂ ਵੱਖਰੀ ਪੰਗਤ ਰੱਖਦੀਆਂ ਆ?
ਹਾਂਜੀ।
ਦਾ ਵੀਰ ਜੀ, ਬਹੁਤ ਸਾਰੀਆਂ ਜਥੇਬੰਦੀਆਂ ਨੇ, ਇੱਕ ਜਥੇਬੰਦੀ ਨਹੀਂ ਹੈਗੀ। ਕਰੀਬਨ ਕਰੀਬਨ ਪੰਜਾਬ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਰਨ ਕਰਦੀਆਂ, ਸੱਠ ਤੋਂ ਸੱਤਰ ਜਥੇਬੰਦੀਆਂ ਰਨ ਕਰਦੀਆਂ ਨੇ, ਜਿਹ 'ਚ ਸਿਰਫ ਚੌਂਤੀ ਜਥੇਬੰਦੀਆਂ ਨੇ ਜਿਹੜੀਆਂ ਇਸ ਚੀਜ਼ ਦੇ ਖਿਲਾਫ ਨੇ, ਬਾਕੀਆਂ ਦੇ ਵਿੱਚ ਦੋ ਬਾਟੇ ਚੱਲਦੇ ਨੇ।
ਹਾਂਜੀ।
ਹਾਂਜੀ ਹਾਂਜੀ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ।
ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ, ਬੁੱਢਾ ਦਲ ਦੇ ਵਿੱਚ ਹੁੰਦੀਆਂ, ਬਿਧੀ ਚੰਦੀਆਂ ਚ ਹੁੰਦੀਆਂ, ਬਾਬਾ ਬਕਾਲਾ ਸਾਹਿਬ ਹੁੰਦੀਆਂ, ਸਭ ਨੂੰ ਪਤਾ ਇਸ ਗੱਲ ਦਾ। ਅਸੀਂ ਉਹਨਾਂ ਦੇ ਖਿਲਾਫ ਬਾਬਾ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਸਿੱਧਾ ਬੋਲਦੇ ਨੇ, ਬੜੀਆਂ ਸੰਪਰਦਾਵਾਂ ਦੇ ਵਿੱਚ ਹੁੰਦੀ ਹੈ।
ਦਲੀਲ ਇਹ ਜੀ, ਉਹ ਕਹਿੰਦੇ ਵੀ ਸਾਡਾ ਜਿਹੜਾ ਲੰਗਰ ਵਾਲੀ ਗੱਲ ਹੁੰਦੀ ਉਹ ਤੇ ਇੱਕ ਵਿਵੇਕ ਦਾ ਪਹਿਰਾ ਆ ਇਕੱਲਾ, ਉਹ ਅਲੱਗਾ ਹੁੰਦਾ, ਬਾਕੀ ਤੇ ਇਦਾਂ ਦਾ ਕੁਝ ਨਹੀਂ ਹੁੰਦਾ।
ਨਹੀਂ ਨਹੀਂ, ਵਿਵੇਕ ਵਾਲੀ ਤੇ ਗੱਲ ਨਹੀਂ ਨਾ ਹੈਗੀ। ਗੱਲ ਤੇ ਇਹ ਆ, ਚਲੋ ਠੀਕ ਹੈ, ਵਿਵੇਕ ਵਾਲੀ ਮੰਨ ਲੈਂਦੇ ਆ ਗੱਲ, ਤੇ ਫਿਰ ਉੱਥੇ ਕਿਸੇ ਵੀ ਜਾਤ ਨੂੰ, ਜਾਤ ਦੇ ਨੂੰ ਨੀਵੀਂ ਜਾਤ ਦਾ ਕਹਿ ਕੇ ਕਿਉਂ ਕੱਢਿਆ ਜਾਂਦਾ ਵੀ ਤੂੰ ਲੰਗਰ ਤੋਂ ਬਾਹਰ ਚੱਲ? ਉਹ ਕਾਹਦਾ ਵਿਵੇਕ ਆ? ਤੁਸੀਂ ਆਪਣਾ ਵਿਵੇਕੀ ਲੰਗਰ ਹੈ, ਤੁਸੀਂ ਆਪਣਾ ਬਣਾ ਕੇ ਖਾ ਰਹੇ ਹੋ ਤੇ ਤੁਸੀਂ ਆਪਣੇ ਲਈ ਕਰ ਰਹੇ ਹੋ। ਕਿਸੇ ਜਿਹੜਾ ਸੰਗਤ ਵਾਸਤੇ ਲੰਗਰ ਲੰਗਰ ਬਣਦਾ ਪਿਆ, ਉਹਦੇ ਵਿੱਚ ਤੁਸੀਂ ਨੀਵੀਂ ਜਾਤ ਦੇ ਬੰਦੇ ਨੂੰ ਚੜ੍ਹਨ ਨਹੀਂ ਦਿੰਦੇ, ਤੇ ਇਹਦਾ ਮਤਲਬ ਕੀ ਹੈ?
ਜਿਹੜੇ ਲੋਕਾਂ ਨੂੰ ਕੱਢਿਆ ਗਿਆ, ਕੋਈ ਐਵੀਡੈਂਸ ਆਇਆ ਜਾਂ
ਬਿਲਕੁਲ ਐਵੀਡੈਂਸ ਨੇ ਬੜੇ ਲੋਕਾਂ ਦੇ। ਜਦ ਬਾਬਾ ਜੀ ਕੋਲ ਫੋਨ ਆਉਂਦੇ ਆ ਵੀ ਬਾਬਾ ਜੀ ਸਾਡੇ ਨਾਲ ਹੋਇਆ, ਜਦੋਂ ਅੰਮ੍ਰਿਤ ਛਕਣ ਜਾਂਦੇ ਆ ਉਹਨਾਂ ਨੂੰ ਪੁੱਛਦੇ ਆ, ਹਾਂ ਵੀ ਤੂੰ ਕਿਹੜੀ ਜਾਤ ਦਾ ਹੈ?
ਹੂੰ
ਜੇ ਉਹ ਦੱਸਦਾ ਆਪਣੀ ਵੀ ਅੰਮੀ ਮੈਂ ਨੀਵੀਂ ਜਾਤ ਦਾ, ਤੇ ਉਹਨੂੰ ਕਹਿੰਦੇ ਚੱਲ ਦੂਜੀ ਲਾਈਨ 'ਚ ਲੱਗ ਜਾ।
ਮੇਰਾ ਪਰਸਨਲ ਐਕਸਪੀਰੀਅੰਸ ਹੈ ਜੀ, ਜਦੋਂ ਮੈਂ ਅੰਮ੍ਰਿਤ ਛਕਣ ਗਿਆ ਉੱਨੀ ਸੌ ਨੜਿਨਵੇਂ ਦੇ ਵਿੱਚ, ਮੈਂ ਅੰਮ੍ਰਿਤ ਛਕਣ ਗਿਆ ਤੇ ਮੈਨੂੰ ਉਸ ਟਾਈਮ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ। ਤੇ ਮੈਨੂੰ ਮੈਨੂੰ ਜਦੋਂ ਉੱਥੋਂ ਦੀ ਆਵਾਜ਼ ਪਈ, ਕਹਿੰਦੇ ਜੀ ਜਿਹੜੇ ਹੈਗੇ ਆ ਮਜਬੀ ਜਿਹੜੇ ਹੈਗੇ ਨੇ ਉਹ ਵੱਖਰੇ ਹੋ ਜਾ, ਮੈਨੂੰ ਮਜਬੀ ਲਫ਼ਜ਼ ਦਾ ਵੀ ਨਹੀਂ ਪਤਾ ਸੀ।
ਕਿੱਥੋਂ ਦੀ ਗੱਲ ਆ ਜੀ?
ਇਹ ਫਤਿਹਗੜ੍ਹ ਸਾਹਿਬ ਦੀ ਗੱਲ ਹੈਗੀ ਆ। ਹੁਣ ਮੈਂ ਗੁਰੂ ਘਰ ਦਾ ਨਾਮ ਤਾਂ ਨਹੀਂ ਲੈਂਦਾ, ਪਰ ਮੈਂ ਅੰਮ੍ਰਿਤ ਛਕਣ ਜਦੋਂ ਗਿਆ ਤਿੰਨ ਸੌ ਸਾਲੇ ਤੇ, ਉਸ ਟਾਈਮ ਇਹ ਚੀਜ਼ ਮੇਰੇ ਨਾਲ ਵਾਪਰੀ ਹੈ, ਮੈਂ ਇਸ ਚੀਜ਼ ਦਾ ਗਵਾਹ ਹਾਂ।
ਕੁਛ ਕਿ ਵੀਡੀਓ ਵੀ ਪਈਆਂ ਆਪਣੇ ਕੋਲ।
ਬੜਾ ਪ੍ਰੂਫ ਨੇ, ਕਈ ਚੀਜ਼ਾਂ ਦੇ ਪ੍ਰੂਫ ਨੇ, ਕੋਈ ਨਹੀਂ ਉਹ ਵੀ ਜਨਤਕ ਕਰਾਂਗੇ ਜਲਦੀ, ਜਦੋਂ ਬਾਬਾ ਕੁਲਵਿੰਦਰ ਸਿੰਘ ਜੀ ਕਹਿਣਗੇ ਉਹ ਵੀ ਜਨਤਕ ਕੀਤੇ ਜਾਣਗੇ, ਤੇ ਅੱਗੋਂ ਵੀ ਜੋ ਵੀ ਹੋਏਗਾ ਉਹਦੇ ਤੇ ਪਹਿਰਾ ਦੇਵਾਂਗੇ।
ਤੁਸੀਂ ਭੁੱਚੋ ਵਾਲੇ ਮਾਮਲੇ ਦੀ ਗੱਲ ਕੀਤੀ ਹੈ ਵੀ ਅਸੀਂ ਐਕਸ਼ਨ ਉਲੀਕਾਂਗੇ, ਤੇ ਦੂਜੇ ਪਾਸੇ ਰੰਗਰੇਟਾ ਜਥੇਬੰਦੀਆਂ 'ਚ ਬਾਬਾ ਮੇਜਰ ਸਿੰਘ ਸੋਢੀ ਨੇ ਉਦਾਸੀ, ਬਾਬਾ ਗੁਰਪ੍ਰੀਤ ਸਿੰਘ ਉਦਾਸੀ ਨੇ, ਉਹ ਤੇ ਫਿਰ ਬਾਬੇ ਵਾਲੇ ਧੜੇ 'ਚ ਆ ਕੇ ਖੜੇ ਹੋ ਗਏ ਆ, ਕਿ ਫਿਰ ਕਿਹੜੇ ਪਾਸੇ ਕਿੱਦਾਂ ਡਿਸੀਜਨ ਲਓਗੇ?
ਵੇਖੋ, ਗੱਲ ਐਵੇਂ ਆ ਕਿ ਜਦੋਂ ਵੀ ਕਿਸੇ ਵੀ ਪੰਥ ਦੀ ਗੱਲ ਚੱਲਦੀ ਏ, ਜਿਵੇਂ ਹੁਣ ਬਾਬਾ ਕੁਲਵਿੰਦਰ ਸਿੰਘ ਨੇ ਜਿਹੜੇ ਆਪਣੇ ਸਟੈਂਡ ਤੇ ਖੜੇ ਆ, ਉਹ ਪਹਿਲਾਂ ਵੀ ਖੜੇ ਸੀ, ਉਹ ਅੱਜ ਵੀ ਖੜੇ ਆ। ਤੇ ਇਹਦੇ ਵਿੱਚ ਕਿਸੇ ਦਾ ਆਪਣਾ ਪਰਸਨਲ ਹੋ ਸਕਦਾ ਹੈ ਕਿ ਜਥੇਦਾਰ ਬਾਬਾ ਮੇਜਰ ਸਿੰਘ ਆਪਣੇ ਪਰਸਨਲ ਉਹਨਾਂ ਦੇ ਕੋਈ ਰਿਲੇਸ਼ਨ ਹੋਣ, ਉਹਦੇ ਕਰਕੇ ਉਹਨਾਂ ਕੋਲ ਚਲੇ ਗਏ ਹੋਣ, ਬੇਸ਼ੱਕ ਜਾ ਸਕਦੇ ਆ, ਸਾਨੂੰ ਇਹ 'ਚ ਕੋਈ ਦਿੱਕਤ ਨਹੀਂ ਹੈਗੀ, ਉਹ ਜੋ ਕਰਦੇ ਕਰੀ ਜਾਣ।
ਸ਼ੈਡਿਊਲ।
ਲੇਕਿਨ ਚੌਂਤੀ ਜਥੇਬੰਦੀਆਂ ਜਿਨ੍ਹਾਂ ਦੇ ਹਾਲਾਂਕਿ ਸਾਰੇ ਜਥੇਦਾਰਾਂ ਦੇ ਨਾਮ ਨਹੀਂ ਵੀ ਲਏ, ਜਿਹੜੀ ਉਹ ਜਥੇਬੰਦੀਆਂ ਨੇ ਉਹ ਬਿਲਕੁਲ ਨਾਲ ਨੇ।
ਦੁਆਬੀ ਸਾਹਿਬ, ਕੀ ਲੱਗਦਾ ਕਿ ਐਕਸ਼ਨ ਪਲਾਨ ਕੀ ਹੈ ਅੱਗੇ ਇਸ ਮਾਮਲੇ ਦੇ ਵਿੱਚ, ਕਿੱਦਾਂ ਕੀ
ਦੇਖੋ, ਐਕਸ਼ਨ ਪਲਾਨ ਤਾਂ ਗੁਰੂ ਸਾਹਿਬ ਦਾ ਆ, ਗੁਰੂ ਸਾਹਿਬ ਨੇ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ। ਪਰ ਇਹ ਹੈ ਕਿ ਪਹਿਲ ਜਿਹੜੀ ਹੈਗੀ ਆ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਕਲਾਂ ਵਾਲਾ ਨੇ ਕੀਤੀ ਆ, ਤੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਦੀ ਦੁਆਰਾ ਲੋੜ ਹੈਗੀ ਆ, ਉਸ ਦੀ ਇਹ ਸ਼ੁਰੂਆਤ ਹੋਣ ਜਾ ਰਹੀ ਆ। ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੱਡੇ ਇਕੱਠ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਵਾਂਗੇ ਜੀ, ਔਰ ਦਸੰਬਰ ਦੇ ਪਹਿਲੇ ਹਫ਼ਤੇ ਤੋਂ ਇਹ ਮੁਹਿੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਅੱਜ ਅਸੀਂ ਇਸ ਮੁਹਿੰਮ ਦੀ ਸ਼ੁਰੂਆਤ ਦਾ ਐਲਾਨ ਕਰਨ ਆਏ ਹਾਂ। ਨੌਜਵਾਨੀ ਦੇਸ਼ਾਂ ਵਿਦੇਸ਼ਾਂ ਤੋਂ ਬਾਬਾ ਕੁਲਵਿੰਦਰ ਸਿੰਘ ਜੀ ਦੇ ਨਾਲ ਆ, ਚੌਂਤੀ ਜਥੇਬੰਦੀਆਂ ਹੋਰ ਬਾਬਾ ਕੁਲਵਿੰਦਰ ਸਿੰਘ ਜੀ ਦੇ ਨਾਲ ਆ। ਦਸੰਬਰ ਦੇ ਪਹਿਲੇ ਹਫ਼ਤੇ ਤੋਂ ਇਸ ਮੁਹਿੰਮ ਦੀ ਸ਼ੁਰੂਆਤ ਕਰ ਦਾਂਗੇ। ਅਸੀਂ ਸਿਰਫ ਗੁਰੂ ਪਾਤਸ਼ਾਹ ਦੀ ਸ਼ਤਾਬਦੀ ਦੇ ਕਰਕੇ ਥੋੜ੍ਹਾ ਜਿਹਾ ਰੁਕੇ ਹੋਏ ਹਾਂ।
ਤੁਸੀਂ ਅਕਾਲ ਤਖਤ ਸਾਹਿਬ ਦਾ ਜ਼ਿਕਰ ਕੀਤਾ, ਜਦੋਂ ਬਾਬੇ ਦੀ ਵੀਡੀਓ ਵੀ ਆਈ, ਉਹਨਾਂ ਨੇ ਆਪਣਾ ਓਪੀਨੀਅਨ ਦਿੱਤਾ, ਉਹ ਕਹਿੰਦੇ ਮੈਂ ਅਕਾਲ ਤਖਤ ਸਾਹਿਬ ਤੇ ਜਾਣ ਨੂੰ ਤਿਆਰ ਮੈਨੂੰ ਸੱਦਣ।
ਤੇ ਉਹਨੇ ਕਿਉਂ ਨਹੀਂ ਮਾਫੀ ਮੰਗੀ? ਆਪ ਪਹੁੰਚਦਾ ਅਕਾਲ ਤਖਤ ਸਾਹਿਬ।
ਵੇਖੋ, ਅਕਾਲ ਤਖਤ ਤੇ ਸੱਦਾ ਥੋੜਾ ਦੇ ਕੇ ਬੁਲਾਣਾ ਆ।
ਜਥੇਦਾਰ ਸਾਹਿਬ ਕਿਉਂ ਨਹੀਂ ਬੁਲਾ ਰਹੇ ਉਹਨਾਂ ਨੂੰ?
ਅਕਾਲ ਤਖਤ ਸਾਹਿਬ ਜੇ ਉਹਦੀ ਗਲਤੀ ਹੈ, ਉਹ ਮੰਨਦਾ ਕਿ ਉਹਦੀ ਗਲਤੀ ਆ, ਔਰ ਇਹ ਗਲਤੀ ਇਹ ਨਹੀਂ ਹੈ ਕਿ ਕੋਈ ਇੱਕ ਵਾਰੀ, ਸਾਲਾਂ ਤੋਂ ਚੱਲਦੀ ਆ ਰਹੀ ਆ, ਠੀਕ ਹੈ।
ਉਹਨੇ ਮੰਨੀ ਨਹੀਂ।
ਔਰ ਉਹਨੇ ਅੱਜ ਤੱਕ ਇਹ ਮਰਿਆਦਾ ਦੇ ਵਿੱਚ ਇਹ ਗਲਤੀ ਜਿਹੜੀ ਆ, ਇਹ ਬਜਰ ਕਰਾਇਤ ਹੈਗੀ ਆ, ਇਹ ਗਲਤੀ ਨਹੀਂ ਹੈ। ਜਾਤ ਪਾਤ ਦਾ ਵਿਥਵਾ ਕਰਨਾ, ਵਿਤਕਰਾ ਕਰਨਾ। ਜਦੋਂ ਗੁਰੂ ਪਾਤਸ਼ਾਹ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾਇਆ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ, ਉਦਣ ਜਦੋਂ ਤੁਸੀਂ ਪੰਜ ਪਿਆਰਿਆਂ ਦੀ ਜਾਤ ਦੇਖਦੇ ਹੋ, ਉਹ ਅਲੱਗ-ਅਲੱਗ ਜਾਤਾਂ ਤੋਂ ਆਉਂਦੇ ਨੇ। ਉਹ ਗੁਰੂ ਪਾਤਸ਼ਾਹ ਨੇ ਜਾਤ ਨੂੰ ਉਸ ਬਾਟੇ 'ਚ ਘੋਲ ਕੇ ਜਾਤ ਖਤਮ ਕੀਤੀ ਸਾਰਿਆਂ ਦੀ, ਤੇ ਅੰਤ ਦੇ ਵਿੱਚ ਜਿਹੜਾ ਜਥੇਦਾਰ ਵਾਲਾ ਘੋਟਾ, ਜਿਹੜਾ ਬਾਟੇ ਦਾ ਅਖੀਰਲਾ ਘੋਟਾ, ਉਹ ਗੁਰੂ ਪਾਤਸ਼ਾਹ ਨੇ ਆਪ ਗੁਰੂ ਗੁਰੂ ਚੇਲਿਆਂ ਵਾਲੀ ਜਿਹੜੀ ਰੀਤ ਹੈਗੀ ਆ ਉਹ ਚਲਾਈ, ਤੇ ਅਖੀਰਲਾ ਘੁੱਟ ਜਿਹੜਾ ਹੈਗਾ ਉਹ ਗੁਰੂ ਪਾਤਸ਼ਾਹ ਦਾ ਆ। ਜਦੋਂ ਪਿੰਡਾਂ ਦੇ ਵਿੱਚ ਭਾਂਡੇ ਵੱਖਰੇ ਹੋਣ, ਖੂਹ ਵੱਖਰੇ ਹੋਣ, ਤੇ ਉਹਨਾਂ ਜਾਤਾਂ ਦੇ ਨਾਲ ਅੰਮ੍ਰਿਤ ਛਕਣ ਤੋਂ ਬਾਅਦ ਆਖਰੀ ਘੁੱਟ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਲੈਂਦੇ ਹੋਣ, ਉੱਥੇ ਆ ਕੇ ਜਦੋਂ ਗੁਰੂ ਪਾਤਸ਼ਾਹ ਨੇ ਸਾਨੂੰ ਖੜੇ ਕੀਤਾ ਹੋਵੇ ਅੱਜ ਤੋਂ ਪੰਜ ਸੌ ਸਾਲ ਪਹਿਲਾਂ, ਫਿਰ ਵੀ ਸਾਡੇ ਵਿੱਚ ਜੇ ਜਾਤ ਦਾ ਕੋਹੜ ਬਰਕਰਾਰ ਹੈਗਾ ਤੇ ਫਿਰ ਅਸੀਂ ਲਾਹਨਤੀ ਆ। ਫਿਰ ਸਾਨੂੰ ਇਸ ਚੀਜ਼ ਦੇ ਉੱਤੇ ਸਾਰਿਆਂ ਨੂੰ ਇਸ ਚੀਜ਼ ਤੇ ਸ਼ਰਮ ਆਉਣੀ ਚਾਹੀਦੀ ਆ ਕਿ ਅੱਜ ਵੀ ਕੌਮ ਦੇ ਅੰਦਰ ਜਾਤ ਦਾ ਕੋਹੜ ਆ, ਤੇ ਇਦਾਂ ਦੇ ਬੂਬਣੇ ਸਾਧ ਬੈਠ ਕੇ ਚੈਨਲਾਂ ਦੇ ਉੱਤੇ ਜਾਤ ਪਾਤ ਦੀ ਗੱਲ ਕਰਦੀ ਆ। ਇਹਨਾਂ ਦੇ ਕੱਛੇ ਚੈੱਕ ਕਰਨੇ ਪੈਣਗੇ ਕਿ ਇਹਨਾਂ ਦੇ ਕੱਛੇ ਕਿਤੇ ਖਾਕੀ ਤਾਂ ਨਹੀਂ ਹੈਗੇ, ਇਹਨਾਂ ਦੇ ਚੋਲਿਆਂ ਦੇ ਪਿੱਛ ਨੀਚੇ ਕਿਤੇ ਖਾਕੀ ਨਿੱਕਰਾਂ ਤਾਂ ਨਹੀਂ ਹੈਗੀਆਂ। ਅੱਜ ਜਦੋਂ ਹਰਿਆਣਾ ਦੇ ਵਿੱਚੋਂ ਦੀ, ਜਦੋਂ ਤਾਮਿਲਨਾਡੂ ਦੇ ਵਿੱਚੋਂ ਦੀ, ਜਦੋਂ ਰਾਜਸਥਾਨ ਦੇ ਵਿੱਚੋਂ ਦੀ ਉਹ ਲੋਕ ਜਿਹਦੇ ਜਾਤ ਪਾਤ ਦੇ ਸਤੇ ਹੋਏ ਨੇ, ਉਹ ਸਿੱਖੀ ਵੱਲ ਨੂੰ ਮੂੰਹ ਕਰਦੇ ਨੇ, ਜਦੋਂ ਉਹ ਅੰਮ੍ਰਿਤਧਾਰੀ ਹੋ ਰਹੇ ਨੇ, ਸਿੱਖ ਹੋ ਰਹੇ ਨੇ, ਜਦੋਂ ਗੁਰੂ ਪਾਤਸ਼ਾਹ ਦੇ ਪੰਥ ਦੇ ਵਿੱਚ ਆ ਕੇ ਸ਼ਾਮਲ ਹੋ ਰਹੇ ਨੇ ਕਿ ਇੱਥੇ ਉਹਨਾਂ ਦੇ ਨਾਲ ਜਾਤ ਪਾਤ ਨਹੀਂ ਹੋਏਗੀ, ਇੱਥੇ ਦੇ ਨਾਲ ਉਹਨਾਂ ਦੇ ਨਾਲ ਊਚ ਨਾਚ ਊਚ ਨੀਚ ਨਹੀਂ ਹੋਏਗੀ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਜਦੋਂ ਉਸ ਸਿਧਾਂਤ ਦੇ ਨੇੜੇ ਉਹ ਲੱਗਣਾ ਸ਼ੁਰੂ ਹੁੰਦੇ ਨੇ ਤੇ ਇੱਕ ਬੂਬਣਾ ਜਿਹਾ ਸਾਧ ਉੱਠ ਕੇ ਕਹਿੰਦਾ ਜੀ ਦਰਬਾਰ ਸਾਹਿਬ ਦੇ ਵਿੱਚ ਚੌਥਾ ਪੌੜਾ ਹੁੰਦਾ ਸੀ। ਦਰਬਾਰ ਸਾਹਿਬ ਦੇ ਵਿੱਚ ਚਾਰ ਰਾਹ ਨੇ ਚਾਰ ਵਰਨਾਂ ਵਾਸਤੇ। ਦਰਬਾਰ ਸਾਹਿਬ ਦਾ ਉਹ ਜਿਹੜਾ ਸਿਧਾਂਤ ਆ, ਉਹ ਕਹਿੰਦਾ ਕਿ ਇੱਥੇ ਸ਼ੂਦਰ ਵੀ ਆਵੇ, ਬਾਹਮਣ ਵੀ ਆਵੇ, ਵੈਸ਼ ਵੀ ਆਵੇ ਤੇ ਖੱਤਰੀ ਵੀ ਆਵੇ, ਚਾਰਾਂ ਵਾਸਤੇ ਇਹ ਰਾਹ ਖੁੱਲ੍ਹਾ ਆ। ਉਸ ਦਰਬਾਰ ਸਾਹਿਬ ਦੇ ਇਤਿਹਾਸ ਨੂੰ ਧੂਮਲ ਕਰਕੇ ਉੱਥੇ ਇੱਕ ਬੂਬਣਾ ਸਾਧ ਕਹਿੰਦਾ ਹੋਵੇ ਵੀ ਉੱਥੇ ਚੌਥਾ ਪੌੜਾ ਹੋਇਆ ਕਰਦਾ ਸੀ ਚੌਥੀ ਜਾਤ ਵਾਸਤੇ, ਇਹ ਨਹੀਂ ਹੋਣ ਦੇਣਾ। ਤੇ ਇਹ ਫਿਰ ਇਸ ਸਾਧ ਦੇ ਚੋਲੇ ਦੇ ਥੱਲੇ ਚੈੱਕ ਕਰਨਾ ਬਹੁਤ ਜ਼ਰੂਰੀ ਆ ਕਿ ਇਹਦੇ ਥੱਲੇ ਕਿਤੇ ਖਾਕੀ ਨਿੱਕਰ ਤਾਂ ਨਹੀਂ ਹੈਗੀ। ਇਹ ਜਿਹੜੀ ਮੁਹਿੰਮ ਹੈਗੀ ਆ, ਮੈਨੂੰ ਲੱਗਦਾ ਨੌਜਵਾਨਾਂ ਨੂੰ ਹੁਣ ਇਸ ਦੇ ਵਾਲੇ ਪਾਸੇ ਹੋਣਾ ਚਾਹੀਦਾ ਆ। ਕੌਮ ਦਾ ਇਹ ਬਹੁਤ ਵੱਡਾ ਨੁਕਸਾਨ ਆ ਜਾਤ ਪਾਤ ਜੀ।
ਸੰਗਲ ਪਾਉਣ ਵਾਲੀ ਗੱਲ ਤੇ ਵਿਵਾਦ ਛਿੜਿਆ ਹੋਇਆ, ਬਾਬਾ ਜੀ ਨੇ ਕਹਿ ਤੇ ਦਿੱਤਾ, ਤੇ ਕੀ ਲੱਗਦਾ ਕਿ ਉਹਦੇ ਨਾਲ ਕੋਈ ਖਲਬਲੀ ਤੇ ਨਹੀਂ ਮੱਚ ਜੂਗੀ ਜਿੱਦਾਂ?
ਖਲਬਲੀ ਮਚਣੀ ਚਾਹੀਦੀ ਆ ਜੀ, ਜ਼ਰੂਰ ਮਚਣੀ ਚਾਹੀਦੀ ਆ।
ਖਲਬਲੀ ਵੇਖੋ।
ਐਡਾ ਵੱਡਾ ਜਦੋਂ ਕੌਮ ਦੇ ਮੱਥੇ ਕਲੰਕ ਲਾਤਾ ਹੋਵੇ ਜਾਤ ਪਾਤ ਵਾਲਾ, ਗੁਰੂ ਸਾਹਿਬ ਨੇ ਜਾਤ ਪਾਤ ਦੇ ਵਿੱਚੋਂ ਹੀ ਤਾਂ ਕੱਢਿਆ ਨਾ ਸਾਨੂੰ, ਨੀਚਾਂ ਦੇ ਵਿੱਚੋਂ ਦੀ ਤਾਂ ਊਚ ਕੱਢਿਆ। ਅੱਜ ਜੇ ਅਸੀਂ ਸਿੱਖ ਅਖਵਾਉਂਦੇ ਆ, ਅੱਜ ਅਸੀਂ ਜੇ ਉੱਚੇ ਅਖਵਾਉਂਦੇ ਆ, ਅੱਜ ਅਸੀਂ ਜੇ ਸ਼ਾਨ ਨਾਲ ਕਹਿੰਦੇ ਆ ਕਿ ਅਸੀਂ ਸਿੰਘ ਸਰਦਾਰ ਹੁੰਨੇ ਆ, ਇਹ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਆ ਨਾ ਸਾਨੂੰ।
ਹੈਨਾ? ਤੇ ਉੱਥੇ ਆ ਕੇ ਜੇ ਕੋਈ ਜਾਤ ਪਾਤ ਦੀ ਗੱਲ ਕਰ ਰਿਹਾ ਹੈਗਾ ਤੇ ਇਹਦੇ ਉੱਤੇ ਖਲਬਲੀ ਮਚਣੀ ਬਹੁਤ ਜ਼ਰੂਰੀ ਹੈ। ਤੇ ਖਲਬਲੀ ਜਿਹੜੀ ਹੈਗੀ ਆਉਣ ਵਾਲੇ ਦਿਨਾਂ 'ਚ, ਇਹ ਸਿਰਫ ਇੱਕ ਖਲ ਇੱਕ ਸ਼ੁਰੂਆਤ ਹੈ ਮੁਹਿੰਮ ਦੀ। ਜਦੋਂ ਕੌਮ ਇਸ ਪਾਸੇ ਨੂੰ ਤੁਰੇਗੀ, ਜਦੋਂ ਸੜਕਾਂ ਦੇ ਉੱਤੇ ਉਹ ਜਾਹੋ ਜਲਾਲ ਤੁਰੇਗਾ, ਇਹ ਜਾਤ ਪਾਤ ਵਾਲਾ ਕੋਹੜ ਲਾਹ ਕੇ ਸੁੱਟਿਆ ਜਾਏਗਾ, ਖਲਬਲੀ ਜ਼ਰੂਰ ਮਚੇਗੀ ਜੀ। ਬਾਬਾ ਜੀ ਕੁਝ ਕਹਿ ਰਹੇ ਸੀ, ਇੱਥੇ ਇੱਥੇ ਹੀ ਚਲੋ ਇੱਥੇ।
ਵੇਖੋ, ਇੱਕ ਪਿੰਡਾਂ ਦੇ ਵਿੱਚ ਜਾਓਗੇ, ਗੁਰਦੁਆਰੇ ਵੱਖਰੇ ਆ, ਮੜੀਆਂ ਵੱਖਰੀਆਂ ਆ, ਸਾਰੇ ਪਾਸੇ ਤੁਸੀਂ ਵੇਖਦੇ ਹੋ ਤੇ ਜਾਤਾਂ ਪਾਤਾਂ ਤੇ ਕਿਸੇ ਪਾਸੋਂ ਤੇ ਵਧੀਆ ਆ। ਜੇ ਅਸੀਂ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਓ ਨੇ ਸਾਰਿਆਂ ਨੂੰ ਇੱਕ ਕੀਤਾ ਆ, ਮਗਰ ਅਸੀਂ ਸਾਰੇ ਵੱਖ ਕਿਉਂ ਆ? ਜੇ ਅਸੀਂ ਗੱਲਾਂ ਕਰਦੇ ਆ, ਜੇ ਪਿੰਡਾਂ 'ਚ ਜਾ ਕਈਆਂ ਜਗ੍ਹਾ ਸੰਪਰਦਾਇਆਂ ਦੇ ਵਿੱਚ ਬਾਟੇ ਦੋ ਦੋ ਆ, ਠੀਕ ਆ, ਤੇ ਪੰਗਤਾਂ ਵੱਖ ਵੱਖ ਆ, ਤੇ ਤਦ ਹੀ ਆਪਣਾ ਜਿਹੜਾ ਆ ਨਾ, ਜਿੰਨੇ ਆਪਣੇ ਗਰੀਬ ਤਬਕਾ ਆ, ਉਹ ਜਾਂ ਸਿ- ਸਿੱਖੀ ਵੱਲ ਜਾਂਦੇ ਆ ਜਾਂ ਨਿਰੰਕਾਰੀਆਂ ਵੱਲ ਜਾਂਦੇ ਆ ਜਾਂ ਸੱਸੇ ਵੱਲ ਜਾਂਦੇ ਆ ਜਾਂ ਰਾਧਾ ਸਾਮੀਆਂ ਵੱਲ ਜਾਂਦੇ ਆ। ਇਹ ਤੇ ਕਨਵਰਟ ਹੋਣ ਆ ਨਾ। ਜਿੱਥੇ ਪਹਿਲੋਂ ਪੰਥ ਦੀ ਗੱਲ ਹੁੰਦੀ ਸੀ, ਅੱਜ ਉੱਥੇ ਆਪਣੇ ਸਾਧਾਂ ਦੀ ਗੱਲ ਕਰਦੇ ਆ। ਤੇ ਜੇ ਫਿਰ ਅਸੀਂ ਇਹ ਸਾਧਾਂ ਨੂੰ ਨਾ ਰੋਕੇ ਤੇ ਫਿਰ ਤੇ ਇਹ ਸਮਝੋ ਸਿੱਖੀ ਜਿਹੜਾ ਸਿੱਖੀ ਸਿਧਾਂਤਾਂ ਨੂੰ ਅਗਲਿਆਂ ਨੇ ਖਤਮ ਕਰ ਦੇਣਾ ਆ, ਤੇ ਫਿਰ ਅਸੀਂ ਨਾ ਕਿਸੇ ਪਾਸੇ ਨਹੀਂ ਰਹੂਗੇ। ਤੇ ਹੁਣ ਆਪਾਂ ਨੂੰ ਇੱਕ ਵਾਰੀ ਇਕੱਠੇ ਹੋਣਾ ਚਾਹੀਦਾ ਆ, ਇਕੱਠੇ ਹੋ ਕੇ ਤਿਆਰ ਬਰ ਤਿਆਰ ਇਦਾਂ ਦੇ ਸੰਤ- ਮਤਲਬ ਜਿਹੜੇ ਸ- ਆਪਣੇ ਆਪ ਨੂੰ ਸੰਤ ਕਹਿੰਦੇ ਨੇ, ਉਹ ਨੱਥ ਪਾਣੀ ਚਾਹੀਦੀ ਆ। ਤੇ ਇੱਕ ਗੱਲ ਹੋ ਰਿਹਾ, ਚਲੋ ਬਾਬਾ ਮੇਜਰ ਸਿੰਘ ਬਾਬਾ ਮੇਜਰ ਸਿੰਘ ਵੀ ਆਪਣੇ ਆ, ਮਗਰ ਉਹ ਕੋਈ ਮਤਲਬ ਕਿਸੇ ਪਰਸਨਲ ਦੇ ਕੰਮ ਕਰਕੇ ਵੀ ਜਾ ਸਕਦੇ, ਜ਼ਰੂਰੀ ਥੋੜਾ ਕਿ ਆਪ ਹੀ। ਮਗਰ ਸਾਧ ਹੈ ਨਾ ਜਿਹੜਾ, ਸਾਧ ਤੇ ਹੈ ਖਰਾਬ ਆ। ਜੇ ਇਹਨਾਂ ਸਾਧ ਜੇ ਇਹਨਾਂ ਨੇ ਪਹਿਲੋਂ ਹੀ ਸਾਧ ਰੁਕ ਜਾਂਦੇ ਇਦਾਂ ਦੇ, ਜੇ ਹੁਣ ਅੱਜ ਸਾਰੇ ਆ ਕੇ ਤੁਹਾਨੂੰ ਕ੍ਰਿਸਚੀਅਨ ਸਕੂਲ ਲਿਖਦੇ ਲਿਖਦੇ ਆ, ਤੇ ਪੰਜਾਬ ਦੇ ਵਿੱਚ ਜਿਹੜੇ ਫ੍ਰੀ ਜੇ ਆਪਣਾ ਜੇ ਆਪਣੀ ਫ੍ਰੀ ਮਤਲਬ ਆਪਣੀ ਪੜ੍ਹਾਈ ਹੁੰਦੀ ਬੱਚਿਆਂ ਦੇ ਵਿੱਚ, ਤੇ ਰਾਜ ਤੇ ਪਹਿਲੋਂ ਆ ਜਾਣਾ ਸੀ। ਬਾਹਰ ਦੇ ਨੂੰ ਪਤਾ ਆ ਕਿ ਜੇ ਅਸੀਂ ਰਾਜ ਦੀ ਗੱਲ ਕਰਦੇ ਆ ਤੇ ਪਹਿਲੋਂ ਤੇ ਜਿਹੜੇ ਆ ਜਿਹੜੇ ਸਾਧ ਆ ਨਾ ਆਪਣੇ ਆਪ ਦੇ ਮੋਟੇ ਜੇ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਆ। ਤੇ ਜੇ ਅਸੀਂ ਇਹਨਾਂ ਨੂੰ ਨੱਥ ਨਾ ਪਾਈ ਤੇ ਫਿਰ ਇਹਦੇ ਬਾਅਦ ਤੁਸੀਂ ਸਮਝੋ ਰਾਜ ਦੀ ਗੱਲ ਨਾ ਕਰਿਓ, ਠੀਕ ਨਹੀਂ? ਹੁਣ ਅਸੀਂ ਜਿਹੜਾ ਤਿਆਰ ਬਰ ਤਿਆਰ ਹੋਏ ਆ, ਜਿੱਧਰ ਨੂੰ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਮਨਿੰਦਰ ਬਾਈ, ਬਾਕੀ ਆਪਣੇ ਦੁਆਬੇ ਵੀਰ ਆ, ਜਿੱਧਰ ਨੂੰ ਕਹੋਗੇ ਆਪਾਂ ਤਿਆਰ ਬਰ ਤਿਆਰ ਖੜੇ ਆ ਇਹਨਾਂ ਦੇ ਨਾਲ, ਤੇ ਸਪੋਰਟ ਜਿੱਦਾਂ ਦੇ ਕਹੋਗੇ ਉਦਾਂ ਤੁਰਾਂਗੇ।
ਚੜ੍ਹਦੀ ਕਲਾ ਜੀ। ਹੋਰ ਕੋਈ ਮੇਰਾ ਵੀਰ ਸਵਾਲ ਕਰਨਾ ਚਾਹੁੰਦਾ ਜੀ?
ਇੱਕ ਹੋਰ, ਇੱਕ ਇੱਕ ਹੋਰ।
ਚੜ੍ਹਦੀ ਕਲਾ ਜੀ। ਇੱਕ ਵਾਰੀ ਜੈਕਾਰਾ ਗਜਾ ਦਿਓ ਜੀ, ਫਤਿਹ ਬੁਲਾਈਏ ਜੀ।
ਜੈਕਾਰੇ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।